ਸ੍ਰੀ ਰਾਗ ਮਹੱਲਾ ਪੰਜਵਾਂ। ਮਿੱਠਾ ਕਰ ਕੈ ਖਾਇਆ, ਕੌੜਾ ਉਪਜਿਆ ਸਾਦ। ਜੀਵ ਦੁਨੀਆ ਦੇ ਪਦਾਰਥਾਂ ਨੂੰ ਸੁਆਦਲੇ ਜਾਣ ਕੇ ਖਾਂਦਾ ਵਰਤਦਾ ਹੈ, ਪਰ ਇਹਨਾਂ ਭੋਗਾਂ ਦਾ ਸਵਾਦ ਅੰਤ ਵਿੱਚ ਕੌੜਾ ਦੁਖਦਾਈ ਸਾਬਤ ਹੁੰਦਾ ਹੈ। ਵਿਕਾਰ ਤੇ ਰੋਗ ਪੈਦਾ ਹੁੰਦੇ ਹਨ। ਭਾਈ ਮੀਤ ਸੁਹਿਰਦ ਕੀਏ, ਵਿਖਿਆ ਰਚਿਆ ਬਾਦ। ਮਨੁੱਖ ਜਗਤ ਵਿੱਚ ਭਰਾ, ਮਿੱਤਰ, ਦੋਸਤ ਆਦਿਕ ਬਣਾਉਂਦਾ ਹੈ ਤੇ ਇਹ ਮਾਇਆ ਦਾ ਝਗੜਾ ਖੜ੍ਹਾ ਕਰੀ ਰੱਖਦਾ ਹੈ। ਜਾਂਦੇ ਬਿਲਮ ਨ ਹੋਵਈ, ਵਿਣ ਨਾਵੈ ਬਿਸਮਾਦ। ਪਰ ਅਚਰਜ ਗੱਲ ਇਹ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਵੀ ਚੀਜ਼ ਨੂੰ ਨਾਸ ਹੁੰਦਿਆਂ ਚਿਰ ਨਹੀਂ ਲੱਗਦਾ। ਮੇਰੇ ਮਨ ਸਤਿਗੁਰ ਕੀ ਸੇਵਾ ਲਾਗ। ਹੇ ਮੇਰੇ ਮਨ, ਗੁਰੂ ਦੀ ਦੱਸੀ ਹੋਈ ਸੇਵਾ ਵਿੱਚ ਰੁੱਝਾ ਰਹੋ। ਜੋ ਦੀਸੈ ਸੋ ਵਿਣਸਣਾ, ਮਨ ਕੀ ਮਤ ਤਿਆਗ। ਹੇ ਭਾਈ, ਆਪਣੇ ਮਨ ਦੇ ਪਿੱਛੇ ਤੁਰਨਾ ਛੱਡ ਦੇ ਤੇ ਦੁਨੀਆ ਦੇ ਪਦਾਰਥਾਂ ਦਾ ਮੋਹ ਤਿਆਗ, ਕਿਉਂਕਿ ਜੋ ਕੁਝ ਦਿਸ ਰਹਾ ਹੈ ਸਭ ਨਾਸ਼ਵੰਤ ਹੈ। ਰਹਾਉ। ਜਿਉ ਕੂਕਰ ਹਰਕਾਇਆ, ਧਾਵੈ ਦਹਿ ਦਿਸ ਜਾਏ। ਜਿਵੇਂ ਹਲਕਾਇਆ ਕੁੱਤਾ ਦੌੜਦਾ ਹੈ ਤੇ ਹਰ ਪਾਸੇ ਵੱਲ ਭੱਜਦਾ ਹੈ। ਲੋਭੀ ਜੰਤ ਨ ਜਾਣਈ, ਭਖ ਅਭਖ ਸਭ ਖਾਏ। ਤਿਵੇਂ ਲੋਕੀ ਜੀਵ ਨੂੰ ਵੀ ਕੁਝ ਨਹੀਂ ਸੁੱਝਦਾ, ਚੰਗੀ ਮੰਦੀ ਹਰੇਕ ਚੀਜ਼ ਖਾ ਲੈਂਦਾ ਹੈ। ਕਾਮ ਕ੍ਰੋਧ ਮਦ ਵਿਆਪਿਆ, ਫਿਰ ਫਿਰ ਜੋਨੀ ਪਾਏ। ਕਾਮ ਦੇ ਤੇ ਕ੍ਰੋਧ ਦੇ ਨਸ਼ੇ ਵਿੱਚ ਫਸਿਆ ਹੋਇਆ ਮਨੁੱਖ ਮੁੜ ਮੁੜ ਜੂਨਾਂ ਵਿੱਚ ਪੈਂਦਾ ਰਹਿੰਦਾ ਹੈ। ਮਾਇਆ ਜਾਲ ਪਸਾਰਿਆ, ਭੀਤਰ ਚੋਗ ਬਣਾਏ। ਮਾਇਆ ਨੇ ਵਿਸ਼ਿਆਂ ਦਾ ਚੋਗਾ ਜਾਲ ਵਿੱਚ ਤਿਆਰ ਕਰਕੇ ਉਹ ਜਾਲ ਖਿਲਾਰਿਆ ਹੋਇਆ ਹੈ। ਮਾਇਆ ਦੀ ਤ੍ਰਿਸ਼ਨਾ ਨੇ ਜੀਵ ਪੰਖੀ ਨੂੰ ਉਹ ਜਾਲ ਵਿੱਚ ਫਸਾਇਆ ਹੋਇਆ ਹੈ। ਤ੍ਰਿਸ਼ਨਾ ਪੰਖੀ ਫਾਸਿਆ, ਨਿਕਸ ਨ ਪਾਏ ਮਾਏ। ਮਾਇਆ ਦੀ ਤ੍ਰਿਸ਼ਨਾ ਨੇ ਜੀਵ ਪੰਖੀ ਨੂੰ ਉਸ ਜਾਲ ਵਿੱਚ ਫਸਾਇਆ ਹੋਇਆ ਹੈ। ਹੇ ਮੇਰੀ ਮਾਂ, ਜੀਵ ਉਸ ਜਾਲ ਵਿੱਚੋਂ ਖਲਾਸੀ ਪ੍ਰਾਪਤ ਨਹੀਂ ਕਰ ਸਕਦਾ। ਜਿਨ ਕੀਤਾ ਤਿਸੈ ਨ ਜਾਣਈ, ਫਿਰ ਫਿਰ ਆਵੈ ਜਾਏ। ਕਿਉਂਕਿ ਜਿਸ ਕਰਤਾਰ ਨੇ ਇਹ ਸਭ ਕੁਝ ਪੈਦਾ ਕੀਤਾ ਹੈ, ਉਸ ਨਾਲ ਸਾਂਝ ਨਹੀਂ ਪਾਉਂਦਾ ਤੇ ਮੁੜ ਮੁੜ ਜੰਮਦਾ ਮਰਦਾ ਰਹਿੰਦਾ ਹੈ। ਅਨਿਕ ਪ੍ਰਕਾਰੀ ਮੋਹਿਆ, ਬਹੁ ਬਿਧ ਇਹੋ ਸੰਸਾਰ।
ਇਸ ਜਗਤ ਨੂੰ ਮਾਇਆ ਨੇ ਅਨੇਕਾਂ ਕਿਸਮਾਂ ਦੇ ਰੂਪਾਂ ਰੰਗਾਂ ਵਿੱਚ ਕਈ ਤਰੀਕਿਆਂ ਨਾਲ ਮੋਹ ਰੱਖਿਆ ਹੈ। ਜਿਸ ਨੂੰ ਰਖੈ ਸੋ ਰਹੈ, ਸਮਰੱਥ ਪੁਰਖ ਅਪਾਰ। ਇਸ ਵਿੱਚੋਂ ਹੀ ਬਚ ਸਕਦਾ ਹੈ ਜਿਸ ਨੂੰ ਸਭ ਸਮਰੱਥਾ ਵਾਲਾ ਬੇਅੰਤ ਅਕਾਲ ਪੁਰਖ ਆਪ ਬਚਾਏ। ਹਰ ਜਨ ਹਰ ਲਿਵ ਉਧਰੇ, ਨਾਨਕ ਸਦ ਬਲਿਹਾਰ। ਪਰਮਾਤਮਾ ਦੀ ਮਿਹਰ ਨਾਲ ਪਰਮਾਤਮਾ ਦੇ ਭਗਤ ਹੀ ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਬਚਦੇ ਹਨ। ਹੇ ਨਾਨਕ, ਤੂੰ ਸਦਾ ਉਸ ਪਰਮਾਤਮਾ ਤੋਂ ਸਦਕੇ ਰਹੋ ਹੋ। ਸ੍ਰੀ ਰਾਗ ਮਹੱਲਾ ਪੰਜਵਾਂ, ਘਰ ਦੂਜਾ। ਗੋਇਲ ਆਇਆ ਗੋਇਲੀ, ਕਿਆ ਤਿਸ ਡੰਪ ਪਸਾਰ। ਔੜ ਦੇ ਸਮੇਂ ਥੋੜ੍ਹੇ ਦਿਨਾਂ ਲਈ ਗੁੱਜਰ ਆਪਣਾ ਮਾਲ ਡੰਗਰ ਲੈ ਕੇ ਕਿਸੇ ਚਰਨ ਵਾਲੀ ਥਾਂ 'ਤੇ ਜਾਂਦਾ ਹੈ। ਉੱਥੇ ਉਸ ਨੂੰ ਆਪਣੇ ਕਿਸੇ ਵਡੱਪਣ ਦਾ ਵਿਖਾਵਾ ਖਿਲਾਰਾ ਸੋਭਦਾ ਨਹੀਂ। ਮੌਲਤ ਪੁੰਨੀ ਚੱਲਣਾ, ਤੂੰ ਸੰਮਲ ਘਰ ਬਾਰ। ਤਿਵੇਂ ਹੇ ਜੀਵ, ਜਦੋਂ ਤੈਨੂੰ ਇੱਥੇ ਜਗਤ ਵਿੱਚ ਰਹਿਣ ਲਈ ਮਿਲਿਆ ਸਮਾਂ ਮੁੱਕ ਜਾਏਗਾ, ਤੂੰ ਇੱਥੋਂ ਤੁਰ ਪਏਗਾ। ਇਸ ਵਾਸਤੇ ਆਪਣਾ ਅਸਲੀ ਘਰ ਘਾਟ ਸੰਭਾਲ, ਚੇਤੇ ਰੱਖ। ਹਰ ਗੁਣ ਗਾਓ ਮਨਾ, ਸਤਿਗੁਰ ਸੇਵ ਪਿਆਰ। ਹੇ ਮੇਰੇ ਮਨ, ਪਰਮਾਤਮਾ ਦੇ ਗੁਣ ਗਾਇਆ ਕਰ, ਪਿਆਰ ਨਾਲ ਗੁਰੂ ਦੀ ਦੱਸੀ ਸੇਵਾ ਕਰ। ਕਿਆ ਥੋਰੜੀ ਬਾਤ ਗੁਮਾਨ। ਥੋੜ੍ਹੀ ਜਿਤਨੀ ਗੱਲ ਪਿੱਛੇ ਇਸ ਥੋੜ੍ਹੇ ਜਿਹੇ ਜੀਵਨ ਸਮੇਂ ਵਾਸਤੇ ਕਿਉਂ ਮਾਣ ਕਰਦਾ ਹੈ? ਰਹਾਉ। ਜੈਸੇ ਰੈਣ ਪਰਹੁਣੇ, ਉਠ ਚਲਸੈ ਪ੍ਰਭਾਤ। ਜਿਵੇਂ ਰਾਤ ਵੇਲੇ ਕਿਸੇ ਘਰ ਆਏ ਹੋਏ ਪ੍ਰਾਹੁਣੇ ਦਿਨ ਚੜ੍ਹਨ 'ਤੇ ਉੱਥੋਂ ਉੱਠ ਕੇ ਚੱਲ ਪੈਣਗੇ, ਤਿਵੇਂ ਹੇ ਜੀਵ, ਜ਼ਿੰਦਗੀ ਦੀ ਰਾਤ ਮੁੱਕਣ 'ਤੇ ਤੂੰ ਵੀ ਇਸ ਜਗਤ ਤੋਂ ਚੱਲ ਪਏਗਾ। ਕਿਆ ਤੂੰ ਰਤਾ ਗ੍ਰਸਤ ਸਿਉ, ਸਭ ਫੁੱਲਾ ਕੀ ਬਾਗਾਤ। ਤੂੰ ਇਸ ਗ੍ਰਹਿਸਤ ਨਾਲ, ਬਾਗ ਪਰਿਵਾਰ ਨਾਲ ਕਿਉਂ ਮਸਤ ਹੋਇਆ ਪਿਆ ਹੈ? ਇਹ ਸਾਰੀ ਫੁੱਲਾਂ ਦੀ ਹੀ ਬਗੀਚੀ ਸਮਾਨ ਹੈ। ਮੇਰੀ ਮੇਰੀ ਕਿਆ ਕਰੈ, ਜਿਨ ਦੀਆ ਸੋ ਪ੍ਰਭ ਲੋੜ। ਇਹ ਚੀਜ਼ ਮੇਰੀ ਹੈ, ਇਹ ਜਾਇਦਾਦ ਮੇਰੀ ਹੈ, ਕਿਉਂ ਅਜਿਹਾ ਮਾਣ ਕਰ ਰਿਹਾ ਹੈ? ਜਿਸ ਪਰਮਾਤਮਾ ਨੇ ਸਭ ਕੁਝ ਦਿੱਤਾ ਹੈ, ਉਸ ਨੂੰ ਲੱਭ। ਸਰ ਪਰ ਉਠੀ ਚੱਲਣਾ, ਛੱਡ ਜਾਸੀ ਲੱਖ ਕਰੋੜ।
ਇੱਥੇ ਜ਼ਰੂਰ ਕੂਚ ਕਰ ਜਾਣਾ ਹੈ। ਲੱਖਾਂ ਕਰੋੜਾਂ ਦਾ ਮਾਲਕ ਵੀ ਲੱਖਾਂ ਕਰੋੜਾਂ ਰੁਪਏ ਛੱਡ ਕੇ ਚਲਾ ਜਾਏਗਾ। ਲੱਖ 84 ਭ੍ਰਮਤਿਆ ਦੁਰਲੱਭ ਜਨਮ ਪਾਇਓ ਏ। ਹੇ ਭਾਈ, 84 ਲੱਖ ਜੂਨਾਂ ਵਿੱਚ ਭੌਂ ਭੌਂ ਕੇ ਤੂੰ ਹੁਣ ਇਹ ਮਨੁੱਖਾ ਜਨਮ ਬੜੀ ਮੁਸ਼ਕਲ ਨਾਲ ਲੱਭਾ ਹੈ। ਨਾਨਕ ਨਾਮ ਸਮਾਲ ਤੂੰ, ਸੋ ਦਿਨ ਨੇੜਾ ਆਇਓ ਏ। ਹੇ ਨਾਨਕ, ਪਰਮਾਤਮਾ ਨਾਮ ਹਿਰਦੇ ਵਿੱਚ ਵਸਾ, ਉਹ ਦਿਨ ਨੇੜੇ ਆ ਰਹਾ ਹੈ ਜਦੋਂ ਇੱਥੋਂ ਕੂਚ ਕਰਨਾ ਹੈ। ਸ੍ਰੀ ਰਾਗ ਮਹੱਲਾ ਪੰਜਵਾਂ। ਤਿਚਰ ਵਸੈ ਸੋਹਿਲੜੀ, ਜਿਚਰ ਸਾਥੀ ਨਾਲ। ਹੇ ਕਾਇਆ, ਤੂੰ ਉਤਨਾ ਚਿਰ ਹੀ ਸੁਖੀ ਵਸੇਂਗੀ ਜਿਤਨਾ ਚਿਰ ਜੀਵ ਆਤਮਾ ਤੇਰਾ ਸਾਥੀ ਤੇਰੇ ਨਾਲ ਹੈ। ਜਾ ਸਾਥੀ ਉਠੀ ਚੱਲਿਆ, ਤਾਂ ਧਨ ਖਾਕੂ ਰਾਲ। ਜਦੋਂ ਤੇਰਾ ਸਾਥੀ ਜੀਵਾਤਮਾ ਉੱਠ ਕੇ ਚੱਲ ਪਏਗਾ, ਤਦੋਂ ਹੇ ਕਾਇਆ ਤੂੰ ਮਿੱਟੀ ਵਿੱਚ ਰਲ ਜਾਏਂਗੀ। ਮਨ ਬੈਰਾਗ ਭਇਆ, ਦਰਸ਼ਨ ਦੇਖਣੈ ਕਾ ਚਾਉ। ਉਹ ਮਨੁੱਖ ਭਾਗਾਂ ਵਾਲਾ ਹੈ ਜਿਸ ਦੇ ਮਨ ਵਿੱਚ ਤੇਰਾ ਪਿਆਰ ਪੈਦਾ ਹੋ ਗਿਆ ਹੈ, ਜਿਸ ਦੇ ਮਨ ਵਿੱਚ ਤੇਰੇ ਦਰਸ਼ਨ ਦੀ ਤਾਂਘ ਪੈਦਾ ਹੋਈ ਹੈ। ਧੰਨ ਸੋ ਤੇਰਾ ਥਾਨ। ਹੇ ਹਰੀ, ਉਹ ਸਰੀਰ ਭਾਗਾਂ ਵਾਲਾ ਹੈ ਜਿਸ ਵਿੱਚ ਤੇਰਾ ਨਿਵਾਸ ਹੈ, ਜਿੱਥੇ ਤੈਨੂੰ ਯਾਦ ਕੀਤਾ ਜਾ ਰਹਾ ਹੈ। ਰਹਾਉ। ਜਿਚਰ ਵਸਿਆ ਕੰਤ ਘਰ, ਜੀਉ ਜੀਉ ਸਭ ਕਹਾਤ। ਹੇ ਕਾਇਆ, ਜਿਤਨਾ ਚਿਰ ਤੇਰਾ ਖਸਮ ਜੀਵਾਤਮਾ ਤੇਰੇ ਘਰ ਵਿੱਚ ਵਸਦਾ ਹੈ, ਸਾਰੇ ਲੋਕ ਤੈਨੂੰ ਜੀ ਜੀ ਆਖਦੇ ਹਨ, ਸਾਰੇ ਤੇਰਾ ਆਦਰ ਕਰਦੇ ਹਨ। ਜਾ ਉਠੀ ਚਲਸੀ ਕੰਤੜਾ, ਤਾਂ ਕੋਇ ਨਾ ਪੁੱਛੈ ਤੇਰੀ ਬਾਤ। ਪਰ ਜਦੋਂ ਨਿਮਾਣਾ ਕੰਤ ਜੀਵਾਤਮਾ ਉੱਠ ਕੇ ਤੁਰ ਪਏਗਾ, ਤਦੋਂ ਕੋਈ ਵੀ ਤੇਰੀ ਬਾਤ ਨਹੀਂ ਪੁੱਛਦਾ। ਪੇਈਅੜੈ ਸੋ ਸੇਵ ਤੂੰ, ਸਾਹੁਰੜੈ ਸੁਖ ਵਸ। ਹੇ ਜਿੰਦੇ, ਜਿਤਨਾ ਚਿਰ ਤੂੰ ਪੇਕੇ ਘਰ ਵਿੱਚ ਸੰਸਾਰ ਵਿੱਚ ਹੈ, ਉਤਨਾ ਚਿਰ ਤੂੰ ਖਸਮ ਪ੍ਰਭੂ ਨੂੰ ਸਿਮਰਦੀ ਰਹੋ। ਸਹੁਰੇ ਘਰ ਵਿੱਚ ਪਰਲੋਕ ਵਿੱਚ ਜਾ ਕੇ ਤੂੰ ਸੁਖੀ ਵਸੇਂਗੀ। ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੈ ਨ ਲੱਗੈ ਦੁੱਖ। ਹੇ ਜਿੰਦੇ, ਗੁਰੂ ਨੂੰ ਮਿਲ ਕੇ ਜੀਵਨ ਜਾਚ ਸਿੱਖ, ਚੰਗਾ ਆਚਰਨ ਬਣਾਉਣਾ ਸਿੱਖ, ਤੈਨੂੰ ਕਦੇ ਕੋਈ ਦੁੱਖ ਨਹੀਂ ਵਿਆਪੇਗਾ। ਸਭਨਾ ਸਾਹੁਰੈ ਵੰਜਣਾ, ਸਭ ਮੁਕਲਾਵਣ ਹਾਰ। ਸਭ ਜੀਵ ਇਸਤਰੀਆਂ ਨੇ ਸਹੁਰੇ ਘਰ ਪਰਲੋਕ ਵਿੱਚ ਆਪੋ ਆਪਣੀ ਵਾਰੀ ਚਲੇ ਜਾਣਾ ਹੈ, ਸਾਰੀਆਂ ਨੇ ਮੁਕਲਾਵੇ ਜਾਣਾ ਹੈ।
ਨਾਨਕ ਧੰਨ ਸੁਹਾਗਣੀ ਜਿਨ ਸੈ ਨਾਲ ਪਿਆਰ। ਹੇ ਨਾਨਕ, ਉਹ ਜੀਵ ਇਸਤਰੀ ਸੁਹਾਗ ਭਾਗ ਵਾਲੀ ਹੈ ਜਿਨ੍ਹਾਂ ਦਾ ਖਸਮ ਪ੍ਰਭੂ ਨਾਲ ਪਿਆਰ ਬਣ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।